ਸਤਿ ਸ੍ਰੀ ਅਕਾਲ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਕਿਸੇ ਦਾ ਭਲਾ ਹੋ ਸਕੇ। ਕੱਲ ਨੂੰ 10 ਅਗਸਤ ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਘਾ ਦੇ ਵਿੱਚ ਜਾਗਰੂਕਤਾ ਹੀ ਸ਼ਕਤੀਕਰਨ ਹੈ, ਇਹਦਾ ਕੈਂਪ ਲਾਇਆ ਜਾ ਰਿਹਾ ਇਸ ਸਕੂਲ ਦੇ ਵਿੱਚ, ਜਿਹੜਾ ਕੱਲ ਨੂੰ ਸਵੇਰੇ 8 ਵਜੇ ਤੋਂ ਜਿਹੜਾ ਗਾ ਕੈਂਪ ਦੀ ਸ਼ੁਰੂਆਤ ਹੋ ਜਾਣੀ ਆ। 10 ਅਗਸਤ ਨੂੰ ਪਿੰਡ ਭੈਣੀ ਬਾਘਾ ਦੇ ਇਸੇ ਸਕੂਲ ਦੇ ਵਿੱਚ ਜਿਹੜਾ ਜਾਗਰੂਕਤਾ ਹੀ ਸ਼ਕਤੀਕਰਨ, ਇਸ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ। ਇਸ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਜਿਹੜਾ ਟੈਸਟ ਨੇ ਜਿਹੜੇ ਉਹ ਫ੍ਰੀ ਕੀਤੇ ਜਾਣਗੇ। ਪਿੰਡ ਭੈਣੀ ਬਾਘਾ ਦੇ ਅਗਾਂਹਵਧੂ ਨੌਜਵਾਨਾਂ ਵੱਲ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜੇ ਸਾਰੇ ਟੈਸਟ ਹੀ ਆ ਉਹ ਫ੍ਰੀ ਹੀ ਹੋਣਗੇ। ਕੈਂਸਰ ਜਾਂਚ ਅਤੇ ਜਾਗਰੂਕਤਾ ਕੈਂਪ ਇਸ ਦਾ ਨਾਮ ਦਿੱਤਾ ਗਿਆ ਹੈਗਾ। ਕੈਂਸਰ ਦੀ ਜਾਂਚ ਅਤੇ ਜਾਣਕਾਰੀ ਲਈ ਫ੍ਰੀ ਜਿਹੜੀਆਂ ਸਹੂਲਤਾਂ ਵੀ ਇੱਥੇ ਦਿੱਤੀਆਂ ਜਾਣਗੀਆਂ। ਕੈਂਸਰ ਅਵੇਅਰਨੈਸ ਲੀਫਲੈਟ ਅਤੇ ਲੈਕਚਰ ਵੀ ਇੱਥੇ ਜਿਹੜੇ ਦਿੱਤੇ ਜਾਣਗੇ। ਸ਼ੂਗਰ ਅਤੇ ਬੀਪੀ ਚੈੱਕਅਪ, ਡਾਕਟਰੀ ਜਾਂਚ ਅਤੇ ਸਲਾਹ, ਔਰਤਾਂ ਦੀ ਛਾਤੀ ਅਤੇ ਮੈਮੋਗ੍ਰਾਫੀ ਟੈਸਟ, ਔਰਤਾਂ ਦੀ ਬੱਚੇਦਾਨੀ ਲਈ ਪੈਪ ਸਮੀਅਰ ਟੈਸਟ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ PSA test, blood cancer ਦੀ ਜਾਂਚ ਲਈ ਟੈਸਟ, ਮੂੰਹ ਅਤੇ ਗਲੇ ਦੀ ਜਾਂਚ ਲਈ ਟੈਸਟ, ਹੱਡੀਆਂ ਦੀ ਜਾਂਚ ਲਈ ਟੈਸਟ, ਜਨਰਲ ਦਵਾਈਆਂ ਅਤੇ ਕੈਂਸਰ ਮਰੀਜ਼ਾਂ ਨੂੰ ਜਿਹੜੇ ਇਹ ਸਾਰੀਆਂ ਸਹੂਲਤਾਂ ਨੇ ਇਹ ਫ੍ਰੀ ਦਿੱਤੀਆਂ ਜਾਣਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ। ਦਿਨ 10 ਅਗਸਤ ਪਿੰਡ ਭੈਣੀ ਬਾਘਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜਾ ਇਹ ਟੈਸਟ ਲਗਾਇਆ ਜਾ ਰਿਹਾ। ਪਿੰਡ ਭੈਣੀ ਬਾਘਾ ਮਾਨਸਾ ਤੋਂ ਬਠਿੰਡਾ ਰੋਡ ਦੇ ਉੱਤੇ ਸਥਿਤ ਹੈਗਾ ਤੇ ਪਿੰਡ ਜਿਹੜਾ ਮਾਨਸਾ ਤੋਂ 10 ਕਿਲੋਮੀਟਰ ਅਤੇ ਬਠਿੰਡਾ ਤੋਂ 45 ਕਿਲੋਮੀਟਰ ਤੇ ਹੈ। ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਜਿਹੜਾ ਮੇਨ ਰੋਡ ਹੈ ਤੇ ਕੁਛ ਹੀ ਜਿਹੜਾ ਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਹੈਗਾ ਇਹ ਕੈਂਪ ਲਾਇਆ ਜਾ ਰਿਹਾ, ਤਾਂ ਜੋ ਬਾਹਰਲੇ ਵੀ ਆਉਣ ਜਾਣ ਵਾਲੇ ਵਿਅਕਤੀ ਆ ਇਸ ਦੇ ਵਿੱਚ ਆਪਣਾ ਹਿੱਸਾ ਲੈ ਸਕਦੇ ਨੇ। ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਇਸ ਜਾਗਰੂਕਤਾ ਦਾ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਪ੍ਰਚਾਰ ਹੋ ਸਕੇ। ਦੁਬਾਰਾ ਫਿਰ ਦੱਸਦੇ ਹਾਂ, ਇਸ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਭੈਣੀ ਬਾਘਾ ਦੇ ਵਿੱਚ ਆ ਜਿਹੜਾ ਗਾ ਇਹ ਕੈਂਪ ਲਗਾਇਆ ਜਾ ਰਿਹਾ ਹੈਗਾ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਹਰ ਇੱਕ ਵਿਅਕਤੀ ਨੂੰ ਇਸ ਦੇ ਲਈ ਜਿਹੜੀਆਂ ਖੁੱਲ੍ਹਾ ਜਿਹੜਾ ਸੱਦਾ ਦਿੱਤਾ ਗਿਆ, ਜਿਹੜੇ ਸਾਰੇ ਹੀ ਟੈਸਟ ਆ ਉਹ ਬਿਲਕੁਲ ਫ੍ਰੀ ਹੋਣਗੇ। ਧੰਨਵਾਦ।